ਦਿਨ ਦਿਹਾੜੇ ਦੋ ਨਸ਼ੇੜੀਆਂ ਦੇ ਵੱਲੋਂ ਇੱਕ ਗੈਸ ਸਿਲੰਡਰ ਦੀ ਟਰਾਲੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਚਲਦਿਆਂ ਟਰਾਲੀ ਦਾ ਸੰਤੁਲਨ ਵਿਗੜ ਜਾਂਦਾ ਤੇ ਬਾਅਦ ਦੇ ਵਿੱਚ ਇਹ ਸੂਏ ਦੇ ਵਿੱਚ ਜਾ ਡਿੱਗਦੀ ਹੈ। ਇਸ ਵਿਚਾਲੇ ਲੁਟੇਰਿਆਂ ਚੋਂ ਇੱਕ ਸ਼ਖਸ ਟਰਾਲੀ ਦੇ ਨਾਲ ਸੂਏ 'ਚ ਵਿੱਚ ਡਿੱਗ ਜਾਂਦਾ, ਜਿਸ ਦੇ ਚਲਦਿਆਂ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਇਆ। ਮਿਲੀ ਜਾਣਕਾਰੀ ਦੇ ਮੁਤਾਬਿਕ ਲੁਟੇਰੇ ਦਾ ਕਹਿਣਾ ਹੈ ਕਿ ਉਹ ਇਸ ਵਾਰਦਾਤ ਨੂੰ ਨਸ਼ੇ ਦੀ ਪੂਰਤੀ ਦੇ ਲਈ ਅੰਜਾਮ ਦੇ ਰਿਹਾ ਸੀ, ਜਿਸ ਦੇ ਚਲਦਿਆਂ ਉਸ ਦੀ ਲੱਤ ਵੀ ਟੁੱਟ ਗਈ ਹੈ। ਉਧਰ ਦੂਜੇ ਪਾਸੇ ਇਸ ਟਰਾਲੀ ਨੂੰ ਪੁਲਿਸ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਅਤੇ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਗੈਸ ਸਿਲੰਡਰ ਏਜੰਸੀ ਦੇ ਮਾਲਕ ਨੇ ਦੱਸਿਆ ਕਿ ਟਰੈਕਟਰ ਟਰਾਲੀ ਨੂੰ ਦੋ ਲੁਟੇਰਿਆਂ ਦੇ ਵੱਲੋਂ ਨਸ਼ੇ ਦੀ ਪੂਰਤੀ ਦੇ ਲਈ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਚਲਦਿਆਂ ਡਰਾਈਵਰ ਤੋਂ ਕੈਸ਼ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਦੌਰਾਨ ਟਰਾਲੀ ਦਾ ਸੰਤੁਲਨ ਵਿਗੜਿਆ ਤੇ ਸੂਏ 'ਚ ਵਿੱਚ ਜਾ ਡਿੱਗਦੀ ਹੈ, ਜਿਸ ਦੇ ਚਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਲਕ ਦਾ ਕਹਿਣਾ ਹੈ ਕਿ ਇਸ ਵਾਰਦਾਤ ਦੇ ਚਲਦਿਆਂ ਨਾ ਤਾਂ ਕੋਈ ਜਾਨੀ ਨੁਕਸਾਨ ਹੋਇਆ ਤੇ ਨਾ ਹੀ ਕੋਈ ਮਾਲੀ ਨੁਕਸਾਨ ਹੋਇਆ। ਇਹ ਮਾਮਲਾ Jagraon ਤੋਂ ਸਾਹਮਣੇ ਆਇਆ, ਜਿੱਥੇ ਨਸ਼ੇ ਦੀ ਪੂਰਤੀ ਦੇ ਲਈ ਦੋ ਲੁਟੇਰਿਆਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮੁਲਜ਼ਮਾਂ ਨੇ ਆਪਣਾ ਗੁਨਾਹ ਵੀ ਕਬੂਲ ਲਿਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਲੁੱਟ ਦੀ ਵਾਰਦਾਤ ਨਸ਼ੇ ਦੀ ਆੜ ਕਾਰਨ ਕਰ ਰਹੇ ਸੀ। ਉਧਰ ਲੋਕਾਂ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਗਿਆ, ਜਿਸ ਦੇ ਤਹਿਤ ਹੁਣ ਪੁਲਿਸ ਇਹਨਾਂ ਨੂੰ ਕਾਬੂ ਕਰ ਅਗਲੇਰੀ ਕਾਰਵਾਈ ਕਰ ਰਹੀ ਹੈ।
ਗੋਰਾ ਜੀ।
ਇਹ ਵਾਰਦਾਤ ਕਿਉਂ ਕਰਨ ਲੱਗਾ ਸੀ ਤੂੰ?
ਹਾਏ ਭਾਈ, ਨਸ਼ੇ ਨੇ ਕੰਮ ਗਲਤ ਕਰਾਇਆ ਜੀ। ਨਸ਼ਾ ਕਰਦੇ ਸੀਗੇ ਜੀ।
ਕਿਹੜਾ ਨਸ਼ਾ ਕਰਦਾ?
ਚਿੱਟਾ ਪੀਂਦਾ ਸੀਗਾ ਜੀ ਮੈਂ।
ਤੇ ਹੁਣ ਵੀ ਚਿੱਟੇ ਚਿੱਟੇ ਕਰਕੇ ਕੀਤਾ ਇਹ ਕੰਮ?
ਜੀ ਨਹੀਂ ਜੀ, ਹੁਣ ਤੋੜ ਲੱਗੀ ਹੋਈ ਸੀਗੀ ਬਹੁਤ ਜ਼ਿਆਦੇ। ਹਾਏ ਹਾਏ ਜੀ, ਹੁਣ ਜੀ ਸਰੀਰ ਟੁੱਟਦਾ ਸੀਗਾ ਜੀ, ਕੀ ਕਰੀਏ ਜੀ, ਸਰੀਰ ਟੁੱਟਦਾ ਸੀਗਾ ਜਨਾਬ।
ਤੇ ਤੈਨੂੰ ਡਰ ਨਹੀਂ ਲੱਗਿਆ ਇਹ ਕਰਨ ਲੱਗੇ? ਕਿਹੜੇ ਪਿੰਡ ਤੋਂ ਆ?
ਰਮੀ ਤੋਂ ਜੀ। ਜੀ ਸਰੀਰ ਟੁੱਟਦਾ ਸੀਗਾ ਜੀ, ਨਸ਼ਾ ਕਰਦੇ ਸੀਗੇ ਜੀ। ਹਾਏ ਹਾਏ ਹਾਂਜੀ, ਟੁੱਟ ਗਈ ਲੱਤ, ਲੱਤ ਟੁੱਟ ਗਈ।
ਹੁਣ ਤੇਰੇ ਸੱਚੀ ਸੱਟ ਵੱਜੀ
ਹਾਏ।
ਕੀ ਨਾਮ ਵੀਰੇ ਤੇਰਾ?
ਲੋਨੀ ਲੋਨੀ।
ਇਹ ਤੁਸੀਂ ਕੀ ਕਰਨ ਲੱਗੇ ਸੀ? ਟਰਾਲੀ ਤੋਂ ਸਿਲੰਡਰ ਸੁਲੰਡਰ ਲਾਉਣ ਲੱਗੇ ਸੀ?
ਸਿਲੰਡਰ ਨਹੀਂ ਸੀ ਲਾਉਣ ਲੱਗੇ ਜੀ। ਇਹ ਜੀ ਮੇਰਾ ਮਾਮਾ ਗਾ, ਜਿਹੜਾ ਦੂਜਾ ਮੁੰਡਾ ਗਾ।
ਅੱਛਾ।
ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਰਹਿਣ ਦੇ, ਤੂੰ ਇਹ ਕੰਮ ਨਾ ਕਰ। ਤੇ ਇਹਨੇ ਮਗਰੋਂ ਚੜ੍ਹ ਕੇ ਉੱਤੋਂ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ ਜੀ ਉਹਨੇ।
ਅੱਛਾ, ਤੇਰਾ ਮਾਮਾ, ਉਹਦਾ ਨਾਮ ਕੀ ਹੈ ਮਾਮੇ ਦਾ?
ਮਾਮੇ ਦਾ ਗੋਰਾ ਜੀ।
ਕਿਹੜੇ ਪਿੰਡ ਤੋਂ ਤੁਸੀਂ ਦੋਨੇ?
ਮੇਰਾ ਪਿੰਡ ਤਾਂ ਬੱਸੀਆਂ ਗਾ ਜੀ, ਇਹਦਾ ਰੁੰਮੀ ਆ ਜੀ। ਇਹ ਰੁੰਮੀ ਦਾਣਾ ਮੰਡੀ ਆ ਜਿਹੜਾ ਉੱਤੇ, ਜਿਹੜਾ ਰੋਡ ਤੇ ਪਹਿਲਾਂ ਘਰ ਨਹੀਂ ਆਉਂਦਾ ਜੀ, ਬਰਾਊਨ ਗੇਟ ਵਾਲਾ ਗਾ।
ਤੇ ਇਹਨੇ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ?
ਇਹਨੇ ਕੋਲ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ ਜੀ।
ਮਤਲਬ ਇਹਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ?
ਹਾਂਜੀ ਹਾਂਜੀ।
ਠੀਕ ਹੈ।
क्या नाम है भाई साहब आपका?
रवि कुमार।
आप कौन सी gas agency में?
Sidhu gas service.
ये जो ट्राली गिर गई है कुएं में, कैसे गिर गई?
वो हमारे से पीछे से चढ़ गया था ट्रैक्टर के ऊपर।
कौन?
चोर चढ़ गए हैं सब।
कितने थे?
दो आदमी हैं।
अच्छा जी।
हाँ जी, पहले पूछ रहे हैं सब क्या रेट, मैं रेट क्या पूछना है, मैं जो पूछना है पिन में पूछ लो ना, ठीक है। फिर पीछे में चढ़ गया तो पीछे से मार रहे थे सब, मारते मारते फिर यहाँ इसमें सूए में गिर गया है।
ट्राली के पीछे से ऊपर चढ़ गए थे और आप पे हमला कर दिया?
नहीं, हाँ, ट्राली से पीछे से आ गई।
तो आपके पास कैश कुछ था वो है?
कैश है हमारे पास।
कुछ खोकर कुछ ले लूट कर तो नहीं लेकर?
नहीं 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 नहीं, हम लोग दोनों को पकड़ लिए हम लोग।
दोनों को पकड़ लिया, दूसरा कहाँ है?
हाँ जी, एक वो बांधा हुआ है।
ਹਾਂਜੀ ਵੀਰ ਜੀ, ਨਾਮ ਕੀ ਜੀ ਆਪਣਾ?
ਮੇਰਾ ਨਾਮ ਰਜੇਸ਼ਿੰਦਰ ਸਿੰਘ ਸਿੱਧੂ ਆ, ਮੈਂ ਪ੍ਰੋਪਰੇਟਰ ਹਾਂ ਜੀ ਸਿੱਧੂ ਗੈਸ ਸਰਵਿਸ ਦਾ।
ਇਹ ਜੋ ਅੱਜ ਘਟਨਾ ਵਾਪਰੀ ਹੈ ਜੀ ਆਪਣੀ ਟਰਾਲੀ ਦੇ ਨਾਲ ਜਿਹੜੀ ਸੂਏ 'ਚ ਡਿੱਗ ਗਈ, ਕੀ ਸਾਰਾ ਮਾਮਲਾ ਜੀ?
ਤੇ ਸਾਨੂੰ ਫੋਨ ਆਇਆ ਸੀਗਾ ਜੀ ਤਕਰੀਬਨ 4 ਕੁ ਵਜੇ ਸਾਡੇ ਡਿਲੀਵਰੀ ਮੈਨ ਦਾ ਕਿ ਕੋਠੇ ਰਾਲਾ ਨੂੰ ਜਾ ਰਿਹਾ ਸੀਗਾ, ਪਿੱਛੋਂ ਕੋਈ ਮੋਟਰਸਾਈਕਲ ਵਾਲੇ ਟਰਾਲੀ ਤੇ ਚੜ੍ਹ ਗਏ ਤੇ ਪਿੱਛੋਂ ਆ ਕੇ ਤੇ ਸੱਟ ਮਾਰੀ ਤੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ। ਉਹ ਖੋਹਾ ਖੋਆਈ ਦੇ ਵਿੱਚ ਉਹ ਸਾਡੀ ਟਰਾਲੀ ਜਿਹੜੀ ਹੈ ਉਹ ਵਿੱਚ ਸੂਏ ਦੇ ਵਿੱਚ ਡਿੱਗ ਪਈ।
ਜੀ ਬੈਗ ਉਹ ਮਤਲਬ ਚੋਰ ਜਿਹੜੇ ਕਾਬੂ ਕੀਤੇ ਗਏ?
ਚੋਰ ਕਾਬੂ ਹੋ ਗਏ ਜੀ। ਉਹ ਟਰਾਲੀ ਡਿੱਗ ਪਈ ਸੀ ਤੇ ਨਾਲ ਉਹਦੇ ਨਾਲ ਇੱਕ ਚੋਰ ਵੀ ਡਿੱਗ ਪਿਆ ਸੀ ਤੇ ਇੱਥੇ ਪਿੰਡ ਵਾਲੇ ਨੇੜੇ ਨਜ਼ਦੀਕ ਸੀਗੇ ਤੇ ਉਹਨਾਂ ਨੇ ਚੋਰ ਜਿਹੜੇ ਬਾਕੀ ਸੀਗੇ ਉਹ ਕਾਬੂ ਕਰ ਲਏ।
ਕੋਈ ਨੁਕਸਾਨ ਆਪਣਾ ਹੋਇਆ ਹੋਵੇ ਜੀ?
ਨੁਕਸਾਨ, ਮਾਲੀ ਨੁਕਸਾਨ ਤੇ ਕੋਈ ਨਹੀਂ ਹੋਇਆ। ਟਰੈਕਟਰ ਟਰਾਲੀ ਜ਼ਰੂਰ ਇੱਥੇ ਆਪਣੇ ਸੂਏ ਦੇ ਵਿੱਚ ਡਿੱਗ ਪਈ ਹੈ ਤੇ ਬਾਕੀ ਕੋਈ ਨੁਕਸਾਨ ਨਹੀਂ ਹੋਇਆ ਜੀ, ਬਚਾਅ ਹੋ ਗਿਆ।
ਸਾਨੂੰ ਬਾਈ ਜੀ ਇੱਕ ਫੋਨ ਮਿਲਿਆ ਆਇਆ ਸੀਗਾ, ਅਸੀਂ ਪੀਸੀਆਰ ਤੇ ਡਿਊਟੀ ਕਰਦੇ, ਸਿਟੀ Jagraon ਦੇ ਮੁਲਾਜ਼ਮ ਆ। ਸਾਨੂੰ ਦੱਸਿਆ ਵੀ ਲਟੇਰੇ ਟਰਾਲੀ ਲੁੱਟਣ ਪੈ ਗਏ, ਜਿਹੜੀ ਟਰਾਲੀ ਹੈ ਨਹਿਰ ਸੂਏ ਵਿੱਚ ਪਲਟ ਗਈ ਕੋਠੇ ਵਾਲਾ। ਅਸੀਂ ਮੌਕੇ 'ਤੇ ਆ ਕੇ ਦੇਖਿਆ, ਆਹ ਬੰਦਾ ਜਿਹੜਾ ਥੱਲੇ ਪਿਆ ਹੈਗਾ, ਇਹਦੀ ਲੱਤ ਪੱਟ ਟੁੱਟਿਆ ਹੋਇਆ, ਦੂਜਾ ਫੜਿਆ ਹੋਇਆ, ਪਬਲਿਕ ਨੇ ਫੜਿਆ। ਅਸੀਂ ਇਹਨਾਂ ਦੀ ਮਤਲਬ ਲੈਣ ਵਾਸਤੇ ਆਏ ਇਹਨਾਂ ਨੂੰ।
ਅੱਛਾ ਜੀ।
ਅਗਲੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕਰਾਂਗੇ ਇਹਦੇ ਖਿਲਾਫ।
ਕੋਈ ਲੁੱਟ ਖੋਹ ਦੇ ਬਾਰੇ ਪਤਾ ਲੱਗਿਆ, ਕੁਝ ਲੁੱਟਿਆ ਗਿਆ ਕਿ ਬਚਾਅ ਹੋ ਗਿਆ?
ਨਹੀਂ, ਲੁੱਟਿਆ ਕੋਈ ਨਹੀਂ ਗਿਆ, ਹਲੇ ਇਹਨੂੰ ਪੈ ਗਏ ਸੀਗੇ ਟਰਾਲੀ ਵਾਲਿਆਂ ਨੂੰ। ਇਹ ਲੁੱਟ ਖੋਹ ਕੋਈ ਨਹੀਂ ਹੋਈ, ਕਰਨ ਦੀ ਨੀਅਤ ਨਾਲ ਚੜੇ ਸੀ ਟਰਾਲੀ ਤੇ, ਇਹਨੇ ਬੰਦਾ ਕੁੱਟਿਆ ਡਰਾਈਵਰ, ਉਹ ਡਰਾਈਵਰ ਵੀ ਇੱਥੇ ਫਿਰਦਾ ਗਾ।
ਅੱਛਾ ਜੀ। ਅੱਛਾ।
ਠੀਕ ਹੈ ਜੀ। ਇਹ ਤੋਂ ਟਰੈਕਟਰ ਨਹੀਂ ਸੰਭਲਿਆ, ਟਰੈਕਟਰ ਸੂਏ ਵਿੱਚ ਪਲਟ ਗਿਆ ਤੇ ਇਹ ਬੰਦੇ ਦੀ ਲੱਤ ਟੁੱਟਿਆ, ਨਾਲ ਹੀ ਡਿੱਗਿਆ ਸੂਏ ਦੇ। ਅਸੀਂ ਮੌਕੇ ਤੇ ਆਏ ਹਾਂ, ਹੁਣ ਮੌਕੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊ।
ਠੀਕ ਹੈ ਜੀ।